ਸਾਡਾ ਜਿਹੜਾ ਗੁੱਜਰਾਂ ਤੋਂ ਛੁਡਵਾਇਆ ਸੀਗਾ, ਦੀਨੇਵਾਲ ਤੋਂ ਛੁਡਵਾਇਆ ਸੀਗਾ।
ਭਲਾ ਜੇ ਆ ਕੱਪੜੇ ਵਿਖਾਏ ਕਰੀਏ ਤੇ ਕੱਪੜੇ ਵਿਖਾ।
ਆ ਬੱਚੇ ਆ ਦੋ, ਤੇ ਇਹ ਇਹਨਾਂ ਦੇ ਨਾ ਪਰਿਵਾਰ ਮਿਲ ਗਿਆ ਵਾ। ਤੋ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਪਰਿਵਾਰ ਦੇ ਕੋਲ ਲੈ ਕੇ ਚੱਲੇ ਆ। ਇਹਨਾਂ ਨੂੰ ਅੰਮ੍ਰਿਤਸਰੋਂ ਜਿਹੜਾ ਵਾ ਟੋਲ ਪਲਾਜ਼ਾ ਵਾ, ਉੱਥੋਂ ਲੈ ਕੇ ਆਂਦਾ ਸੀਗਾ ਬਾਬਾ ਜੀ ਨੂੰ। ਤੇ ਤੁਸੀਂ ਵੀਡੀਓ 'ਚ ਵੇਖ ਸਕਦੇ ਜੇ ਵੀ ਕਿੱਡੀਆਂ ਲੰਮੀਆਂ ਇਹਨਾਂ ਦੀਆਂ ਜੜਾਵਾਂ ਸੀਗੀਆਂ। ਬਾਪੂ ਜੀ,
ਬਾਹਰ ਆਓ।
ਆਇਓ ਬਾਹਰ ਮਾੜਾ ਜਿਹਾ, ਆਇਓ ਬਾਹਰ, ਆਇਓ ਮਾੜਾ ਜਿਹਾ। ਕਿੱਦਾਂ ਬੈਠੇ ਝੁੱਗੀ ਜੇ ਇਦਾਂ ਹੈ?
ਰਹੀਦਾ ਇੱਥੇ। ਰਹੀਦਾ ਇੱਧਰ।
ਇੱਥੇ ਰਹਿੰਦੇ ਜੀ? ਕਿਹੜਾ ਆਪਣਾ ਪਿੰਡ ਕਿਹੜਾ ਵਾ?
ਤਲਵੰਡੀ ਤੋਂ।
ਸਿੰਘ ਜੀ ਆ ਭਗਤ ਵਾ, ਜਿਹਨੂੰ ਅਸੀਂ ਰਮਦਾਸ ਤੋਂ ਲੈ ਕੇ ਆਂਦਾ ਸੀਗਾ ਬਾਬਾ ਬੁੱਢਾ ਸਾਹਿਬ ਸਮਾਧ ਤੋਂ। ਕੁਝ ਨਹੀਂ ਆਂਦਾ ਮੇਰਾ ਵੀਰ, ਕੁਝ ਨਹੀਂ ਆਂਦੇ ਤੈਨੂੰ। ਫੜ ਕੇ ਵੀਰ, ਹੱਥ ਫੜ ਲੈ ਇਹਦਾ। ਚੱਲੀ ਕੁਝ ਕੋਈ ਹੈਗਾ ਨਹੀਂ ਤੇ ਕੋਈ?
ਨਹੀਂ ਨਹੀਂ, ਕੁੱਤੀ ਇਹ।
ਇਹ ਕੀ ਆ? ਇਹ ਗੁਰਦੁਆਰਾ ਸਾਹਿਬ ਆ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਹੋਇਆ ਸੀਗਾ। ਚੱਲਦੇ ਆ ਅੱਜ ਉੱਥੇ, ਚੂੜੇ ਵਾਲੀ ਬੈਠੀ ਤੇਰੀ। ਇਹਨਾਂ ਵਾਸਤੇ ਸਾਨੂੰ ਨਾ ਹੁਣ ਲੋੜ ਵਾ ਇੱਥੇ ਆਟੇ ਦੀ ਲੋੜ ਵਾ, ਆਟੇ ਦੀ ਜਾਂ ਕਣਕ ਦੀ ਲੋੜ ਵਾ, ਕਿਉਂਕਿ ਇੱਥੇ ਸਾਡਾ ਮਹੀਨੇ ਦਾ ਇੱਕ ਟਨ ਆਟਾ ਲੱਗ ਜਾਂਦਾ ਵਾ।
ਘਰੇ ਛੱਡਾ, ਤੁਹਾਨੂੰ ਕਣਕ ਵੀ ਦੇ ਦੂੰ।
ਕਣਕ ਵੀ ਦੇ ਦੇਗਾ?
ਹਾਂ।
ਕਿੰਨੀ ਕਣਕ ਦੇਗਾ?
ਹੈ ਦੋ ਬੋਰੇ ਪੱਟ।
ਕਿੰਨੀ ਦੇ? ਦੋ ਬੋਰੇ ਭਰ ਕੇ।
ਹਾਂ, ਨਹੀਂ ਤੇ ਚਾਰ ਪੱਟ ਦੇ ਦੂੰ।
ਬਾਪੂ
ਹੈ ਨਹੀਂ।
ਹੈ ਨਹੀਂ ਬਾਪੂ? ਰਮੇਸ਼, ਕਿੱਦਾਂ ਫਿਰ?
ਹਾਂਜੀ।
ਇਹ ਆ ਮੇਰਾ ਪੱਕਾ ਯਾਰ। ਕੀ ਨਾਂ ਤੇਰਾ?
ਕਾਲੂ ਆ।
ਕਾਲੂ। ਕਿੱਥੋਂ ਆਏ ਬਾਬਾ ਜੀ ਆਪਾਂ? ਚੋਲਾ ਸਾਹਿਬ ਤੋਂ। ਕਿੱਦਾਂ ਇਹ ਪਰਿਵਾਰ ਇਹਨਾਂ ਦਾ ਕੋਈ
ਇਹਦਾ ਪਰਿਵਾਰ ਹੈ ਨਹੀਂ, ਇਹ ਫੀਮ ਨਾਲ ਵਿਆਹਿਆ ਸੀ, ਨਸ਼ੇ ਨਾਲ।
ਹੈ? ਜਗ੍ਹਾ ਜੁਗਾ ਨਸ਼ੇ ਨਾਲ ਖਾ ਗਿਆ ਤਾਂ ਹੁਣ ਨਸ਼ੇ ਨੂੰ ਕਹੋ ਹਾਂ ਕਿ ਸਾਂਭੇ ਤੁਹਾਨੂੰ ਤਾਂ। ਪਰ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਕੱਲ ਨੂੰ, ਤੁਸੀਂ ਸਾਨੂੰ ਕਹਿ ਨਹੀਂ ਸਕਦੇ। ਕਹਿੰਦਾ ਫਿਰ ਕਿੱਥੇ ਹੀ ਹੈ
ਰਹਿੰਦਾ ਇਸ ਤਰ੍ਹਾਂ ਹੀ, ਕਦੇ ਮੇਰੇ ਲਈ, ਕਦੇ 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 ਕਦੇ।
ਆ। ਜਿਵੇਂ ਭੈਣਾਂ ਵਾਸਤੇ ਸਾਡੇ ਇੱਥੇ ਹਾਲ ਬਣ ਰਿਹਾ ਵਾ। ਮਾਣੀ, how are you? ਕਿਆ I am fine. ਇਹਦਾ ਪਰਿਵਾਰ ਨਹੀਂ ਮਿਲਿਆ, ਇਹਦੇ ਨਾਲ ਦੇ ਦਾ ਪਰਿਵਾਰ ਮਿਲ ਗਿਆ ਸੀਗਾ ਉੱਤਰਾਖੰਡ ਦਾ, ਪਰ ਇਹਦਾ ਪਰਿਵਾਰ ਨਹੀਂ ਮਿਲਿਆ ਇਹਨੂੰ।
ਮੈਂ ਆ ਬਜ਼ੁਰਗ ਆ ਆਪਣਾ।
ਅੱਛਾ ਜੀ, ਅੱਛਾ ਇਹ ਬਾਬਾ ਜੀ, ਅੱਛਾ ਅੱਛਾ ਜੀ, ਆਹ ਵਾਲੇ।
ਇੱਧਰਲੇ। ਇਹ ਇਹਨਾਂ ਦਾ ਦੋਵੇਂ ਭਰਾ ਹੀ ਆ।
ਅੱਛਾ ਜੀ, ਤੇ ਇਹਨੂੰ ਕਿਹਨੂੰ ਦੋਵੇਂ ਕੀ ਕਰਦੇ?
ਹੁਣ ਮੈਂ ਇਹਨਾਂ ਨੂੰ ਇੱਥੇ ਛੱਡ ਕੇ ਜਾਣਾ, ਕੋਈ ਸਾਂਭਣ ਵਾਲਾ ਹੈ ਨਹੀਂ ਇਹਨਾਂ ਦਾ। ਉਹਨੂੰ ਬਜ਼ੁਰਗ ਨੂੰ ਅੱਗੇ ਇੱਕ ਨੂੰ ਛੱਡ ਕੇ ਜਾਣਾ।
ਅੱਛਾ, ਤੇ ਤੁਸੀਂ ਕੀ ਲੱਗਦੇ ਇਹਨਾਂ ਦੇ?
ਆਪਣੇ ਲਾਗੋਂ ਤਾਏ ਹੀ ਲੱਗਦੇ, ਆਪਣੇ ਗੁਆਂਢੀ ਆ ਇਹ, ਆ ਗਲੀ ਚੋਂ ਹੀ ਆ।
ਗੁਆਂਢੀ। ਤੇ ਕਿੱਦਾਂ ਇਹ ਪਰਿਵਾਰ ਇਹਨਾਂ ਦਾ ਕੋਈ?
ਹੈ ਨਹੀਂ ਆ।
ਇਹਦਾ ਪਰਿਵਾਰ ਹੈ ਨਹੀਂ ਗਾ।
ਹਾਂ, ਬਾਕੀ ਸਾਰੀ ਗੱਲ ਦੱਸ ਦਿੰਦਾ।
ਅੱਛਾ, ਨਹੀਂ ਇਹਦਾ ਨਹੀਂ ਹੈਗਾ ਕਿ ਦੋਵਾਂ ਦੇ ਨਹੀਂ ਹੈਗਾ?
ਨਹੀਂ, ਇਹਦਾ ਹੈਗਾ, ਉਹਦਾ ਨਹੀਂ ਹੈਗਾ।
ਨਾ ਮੇਰਾ ਹੈਗਾ।
ਤੁਸੀਂ ਵੀ ਰਹਿਣਾ ਇੱਥੇ?
ਨਹੀਂ ਨਹੀਂ, ਹਲੇ ਛੱਡਣ ਹੀ ਆਇਆ ਵਾਂ।
ਨਹੀਂ, ਤੁਸੀਂ ਕਹਿੰਦੇ ਨਾ ਵੀ ਦੋਵਾਂ ਨੂੰ ਛੱਡ ਕੇ ਜਾਣਾ।
ਦੋਵਾਂ ਨੂੰ ਨਹੀਂ, ਇੱਕ ਨੂੰ ਛੱਡ ਕੇ ਜਾਣਾ।
ਇੱਕ
ਅੱਛਾ, ਇਹਨਾਂ ਦਾ ਇਹ।
ਇਹ ਦੋਵੇਂ ਭਰਾ ਵਾ ਨਾ।
ਅੱਛਾ, ਤੁਸੀਂ ਸਕੇ ਭਰਾ ਜੇ?
ਹਾਂ।
ਤੇ ਅੱਛਾ, ਇਹ ਵਿਆਹੇ ਆ ਤੇ ਇਹ ਨਹੀਂ ਵਿਆਹੇ
ਹਾਂਜੀ। ਇਹ ਨਹੀਂ ਵਿਆਹੇ।
ਇਹ ਫੀਮ ਨਾਲ ਵਿਆਹਿਆ ਸੀ, ਨਸ਼ੇ ਨਾਲ।
ਹੈਂ? ਅੱਛਾ ਠੀਕ ਆ, ਨਸ਼ਾ ਕਰਦਾ।
ਨਸ਼ਾ ਕਰਦਾ ਸੀ।
ਨਸ਼ਾ ਹੁਣ ਛਡਾਇਆ।
ਅੱਛਾ, ਤੇ ਇਹਨਾਂ ਦਾ ਵਿਆਹ ਨਹੀਂ ਹੋਇਆ?
ਨਾ।
ਅੱਛਾ, ਤੇ ਇਹਨਾਂ ਦਾ ਜਿਹੜਾ ਆਪਣਾ ਘਰ ਪਰਿਵਾਰ, ਜਗ੍ਹਾ ਜੁਗਾ ਇਹਨਾਂ ਦੀ?
ਜਗ੍ਹਾ ਨਹੀਂ।
ਕਿਉਂ?
ਜਗ੍ਹਾ ਖਾ ਗਿਆ ਵੇਚ ਕੇ।
ਅੱਛਾ, ਵੇਚ ਕੇ ਖਾ ਗਿਆ। ਹਾਂ ਬਾਬਾ, ਕੀ ਨਾਂ ਤੁਹਾਡਾ?
ਮੁਖਤਾਰ ਸਿੰਘ ਆਹ ਲਿਖਿਆ ਤੇ।
ਮੁਖਤਿਆਰ ਸਿੰਘ ਆ।
ਹਾਂ, ਉਹ ਦਵਾਂਗੇ ਜਦੋਂ ਪੁੱਛੂ।
ਜਗ੍ਹਾ ਜੁਗਾ ਨਸ਼ੇ ਨਾਲ ਖਾ ਗਿਆ ਤਾਂ ਹੁਣ ਨਸ਼ੇ ਨੂੰ ਕਹੋ ਹਾਂ ਕਿ ਸਾਂਭੇ ਤੁਹਾਨੂੰ। ਹੈਂ ਬਾਬੇ?
ਨਸ਼ਾ ਹੁਣ ਕੋਈ ਇੱਥੇ
ਨਹੀਂ, ਹੁਣ ਨਸ਼ਾ ਕਿੱਥੋਂ ਹੋਣਾ ਹੀ ਨਹੀਂ ਆ ਹੁਣ ਤੇ, ਜਦੋਂ ਕਿਸੇ ਨੇ ਦੇਣਾ ਹੀ ਨਹੀਂ ਆ।
ਹੁਣ ਨਸ਼ੇ ਲੱਭਣਾ ਨੀ ਗਾ।
ਹਾਂਜੀ।
ਨਹੀਂ ਛੱਡ ਦੇਣਾ।
ਹਾਂਜੀ।
ਛੱਡ ਦਾਂਗੇ ਜਿਹੜਾ ਹੈਗਾ।
ਕਿੱਦਾਂ ਕਿੱਦਾਂ ਕਹਿੰਦੇ ਆ?
ਕਹਿੰਦੇ ਛੱਡ ਦਾਂਗੇ।
ਬਾਬਾ, ਹੁਣ ਤੇ ਆਪੇ ਛੁੱਟ ਜਾਣਾ ਜਦੋਂ ਕਹਿੰਦੇ ਨੇ ਆ ਵੀ ਕਬਰਾਂ 'ਚ ਲੱਤਾਂ ਤੇ ਹੁਣ ਛੱਡ ਤੇ ਆਪੇ ਜਾਣਾ।
ਹੁਣ ਤੇ ਆਪੇ ਛੁੱਟ ਜਾਣਾ ਜਦੋਂ ਮਿਲਿਆ ਨਾ।
ਹੂੰ। ਹਾਂਜੀ। ਹੂੰ। ਤੇ ਇਹਦਾ ਵੀਰ ਜੀ ਕਿ ਦੂਜਾ ਕੋਈ ਲਿਖਾਇਆ ਲਿਖਿਆ ਇਹਨਾਂ ਦਾ?
ਆਹੋ।
ਦਿਖਾਇਓ ਮੈਨੂੰ।
ਦੋ ਦਿਨ ਸਰਪੰਚ ਨਹੀਂ ਮਿਲਿਆ, ਉੱਥੇ ਖੇਡਾਂ ਹੋਣੀਆਂ ਨਾ।
ਅੱਛਾ ਜੀ। ਅੱਛਾ ਜੀ। ਅੱਛਾ, ਆਹ ਲਿਖਾਇਆ ਜੀ, ਦਿਖਾਇਓ ਮਾੜਾ ਜਿਹਾ, ਦਿਖਾਇਓ। ਹਾਂਜੀ ਸਰ ਜੀ, ਆਹ ਵੀਰ ਜੀ ਹੁਣੀ ਕੱਲ੍ਹ ਆਪਣੇ ਕੋਲ ਆਏ ਸੀਗੇ। ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਇੱਕ ਬਜ਼ੁਰਗ ਨੂੰ ਇੱਥੇ ਛੱਡ ਕੇ ਜਾਣਾ ਵਾ। ਤੇ ਆਹ ਇੱਕ ਮਿੰਟ, ਆਹ ਫੜਿਓ, ਫੜਿਓ ਹੱਥ। ਹਾਂਜੀ ਸਿੰਘ ਜੀ, ਆਹ ਆਪਣੇ ਕੋਲ ਨਾ ਵੀਰ ਜੀ ਹੁਣੀ ਕੱਲ੍ਹ ਆਏ ਸੀਗੇ ਤੇ ਇਹਨਾਂ ਨੇ ਕਿਹਾ ਸੀਗਾ ਕਿ ਇੱਕ ਬਜ਼ੁਰਗ ਨੂੰ ਤੁਹਾਡੇ ਕੋਲ ਛੱਡ ਕੇ ਜਾਣਾ ਵਾ। ਤੇ ਸੋ ਆਪਾਂ ਇਹਨਾਂ ਨੂੰ ਕਿਹਾ ਸੀਗਾ ਵੀ ਪੰਚਾਇਤ ਤੋਂ ਲਿਖਵਾ ਕੇ ਤੇ ਸਾਨੂੰ ਦੇ ਦਿਓ। ਤੇ ਚਲੋ ਅੱਜ ਵੀਰ ਹੁਣੀ ਪੰਚਾਇਤ ਤੋਂ ਲਿਖਵਾ ਕੇ ਤੇ ਆਏ, ਆਪਣੇ ਕੋਲ ਆਏ ਆ। ਧੰਨਵਾਦ। ਤੇ ਇਹਨਾਂ ਦਾ ਬਾਬਾ ਜੀ ਕੋਈ ਪੈਨਸ਼ਨ ਪੁੰਸ਼ਨ ਹੈਗੀ ਇਹਨਾਂ ਦੀ ਕੋਈ?
ਨਾ ਨਾ, ਪੈਨਸ਼ਨ ਨਹੀਂ, ਇਹਨੇ ਆਧਾਰ ਕਾਰਡ ਹੀ ਜੱਟਾਂ ਦਾ ਘਰ ਲੂਟ ਦਿੱਤਾ।
ਅੱਛਾ, ਆਧਾਰ ਕਾਰਡ ਹੀ ਲੋ ਦਿੱਤਾ ਵਾ।
ਹਾਂ।
ਆਧਾਰ ਕਾਰਡ ਹੈਗਾ ਨਹੀਂ ਇਹਦਾ?
ਨਾ।
ਅੰਗੂਠਾ ਲਾ ਕੇ ਨਿਕਲ ਜੂ ਜੇ ਹੋਇਆ ਤੇ ਇਹਦਾ।
ਹੈਂ?
ਹਾਂ।
ਨਹੀਂ ਨਹੀਂ, ਹੋਵੇ ਨਕਲ ਹੋਵੇ ਤਾਂ
ਤੇ ਹੁਣ ਇਹ ਰਹਿੰਦਾ ਫਿਰ ਕਿੱਥੇ ਹੀ ਹੈ?
ਰਹਿੰਦਾ ਇਸ ਤਰ੍ਹਾਂ ਹੀ, ਕਦੇ ਮੇਰੇ ਲਈ, ਕਦੇ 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 ਕਦੇ, ਹੁਣ ਬਾਹਰ ਹੀ ਸੌਂਦਾ।
ਹੂੰ। ਬਾਬੇ, ਜੇ ਤੁਹਾਡਾ ਭਰਾ ਵਾ, ਜੇ ਤੁਹਾਡਾ ਪਰਿਵਾਰ ਹੈਗਾ ਤੇ ਤੁਸੀਂ ਸਾਂਭ ਨਹੀਂ ਸਕਦੇ?
ਪਰਿਵਾਰ ਨਹੀਂ ਹੈਗਾ।
ਪਰਿਵਾਰ ਨੱਕ ਵੱਲੋਂ ਅੜਦਾ ਜੇ ਉਹਨਾਂ।
ਨਹੀਂ, ਇਹਨਾਂ ਦਾ ਨਹੀਂ ਪਰਿਵਾਰ ਹੈਗਾ?
ਇਹਦਾ ਪਰਿਵਾਰ ਹੀ ਜਿਹੜਾ ਉਹ ਵੀ ਪੂਰਾ ਹੋ ਗਿਆ।
ਅੱਛਾ।
ਇੱਕ ਇਹਦਾ ਮੁੰਡਾ ਪਿੱਛੇ ਜੇ ਪੂਰਾ ਹੋ ਗਿਆ 3-4 ਮਹੀਨਿਆਂ ਦਾ,
ਮੁੰਡਾ ਗੱਭਰੂ ਸੀਗਾ, ਤਿੰਨ
ਹਾਂਜੀ
ਗੱਭਰੂ ਜਵਾਨ ਨੌਜਵਾਨ ਸੀ
ਬੱਚੇ ਆ
ਹਾਂਜੀ।
ਮੁੰਡਾ।
ਇਹਦੀ ਉਮਰ ਦਾ,
ਹਾਂ।
ਤੇ ਨਹੀਂ, ਇਹਨਾਂ ਦੇ ਇੱਕ ਪਰਿਵਾਰ ਚ ਹੁਣ ਕੌਣ ਆ?
ਤੇ ਉਹ ਵੀ
ਇਹਦੇ ਕੱਲੀ ਨੂੰਹ ਆ ਤੇ
ਨੌ ਹੀ ਆ।
ਅੱਛਾ।
ਪੋਤਰੇ ਆ, ਪੋਤਰੇ ਆਪਦਾ ਮੰਨ ਲਓ ਖਾਂਦੇ ਪੀਂਦੇ, ਆਪਦਾ ਤੁਰੇ ਫਿਰਦੇ ਬਾਹਰ।
ਅੱਛਾ, ਕੋਈ ਨਹੀਂ ਸਾਂਭਦਾ ਇਹਨਾਂ ਨੂੰ।
ਕੋਈ ਨਹੀਂ ਸਾਂਭਦਾ।
ਕੀ ਨਾਂ ਸੀ ਬਾਪੂ ਜੀ ਦਾ?
ਮੁਖਤਾਰ ਸਿੰਘ ਇਹਦਾ।
ਮੁਖਤਾਰ ਸਿੰਘ। ਤੇ ਘਰ ਕਿੱਥੇ ਹੈਗਾ ਚੋਹਲਾ ਸਾਹਿਬ ਚ?
ਘਰ ਆਪਣੇ ਦੋ ਲੋਕ ਪੱਤੀ ਆ।
ਅੱਛਾ, ਦੋ ਲੋਕੀ ਪੱਤੀ ਆ।
ਹਾਂ ਹਾਂ, ਗੱਛੇ ਕਹ ਦੋ ਅਗਲੇ ਬੰਨੇ।
ਅੱਛਾ ਅੱਛਾ, ਗੱਛੇ ਘਰ ਲਾਗੇ ਆ। ਮੈਂ ਗਿਆ ਭਾਊ ਗੱਛੇ ਘਰ ਲਾਗੇ ਘਰੇ ਗਿਆ ਇੱਕ ਦੋ ਵਾਰੀ।
ਉਹ ਤੋਂ ਅਗਲੀ ਗਲੀ ਇਹਨਾਂ ਦੀ ਆ।
ਬਸ ਉਸੇ ਗਲੀ 'ਚ ਆ।
ਅੱਛਾ। ਬਾਬੇ ਚਲੋ ਅਸੀਂ ਇਹਨੂੰ ਰੱਖ ਲੈਂਦੇ ਹਾਂ ਕੋਲ, ਰੱਬ ਨਾ ਕਰੇ ਕੋਈ ਨਾਲ ਕੋਈ ਗੱਲਬਾਤ ਹੋ ਜੇ ਕੋਈ ਹਨਾ, ਫਿਰ ਅਸੀਂ ਉਹਦੇ ਜ਼ਿੰਮੇਵਾਰ ਨਹੀਂ ਆ।
ਨਹੀਂ, ਉਹਦੇ
ਨਹੀਂ ਨਹੀਂ, ਜੋ ਜ਼ਿੰਮੇਵਾਰੀ ਹੁਣ ਸਾਡੇ ਨਹੀਂ ਕੋਈ।
ਹਾਂ।
ਹਾਂਜੀ, ਕਿਉਂਕਿ ਉੱਥੇ ਵੇਖੋ ਹੁਣ ਕਿੰਨੇ ਭਗਤ ਆ ਸਾਡੇ ਕੋਲ, 60-70 ਜਾਣੇ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹਨਾ, 60-70 ਸਾਡੇ ਕੋਲ ਭਗਤ ਵਾ। ਤੇ ਇਹਨਾਂ 'ਚੋਂ ਲਗਭਗ ਕਈ ਯਾਰ ਕਿਸੇ ਕੋਈ ਬਿਮਾਰ ਸ਼ਮਾਰ ਹੋ ਜਾਂਦਾ ਵਾ, ਕਦੀ ਕੋਈ ਦੀ ਡੈਥ ਵੀ ਹੋ ਜਾਂਦੀ ਹੈ ਹਨਾ। ਕੱਲ੍ਹ ਨੂੰ ਇਹਦੇ ਨਾਲ ਕੋਈ ਘਟਨਾ ਵਾਪਰ ਜੇ, ਕਿਉਂਕਿ ਮੈਂ ਕਹਿੰਦਾ ਹੁੰਦਾ ਵਾ ਕਿ ਪਤਾ ਤੇ ਸਾਡਾ ਵੀ ਨਹੀਂ ਆ ਵੀ ਮਿੰਟ ਦਾ ਨਹੀਂ ਭਰੋਸਾ ਹੈਗਾ, ਪਰ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਕੱਲ੍ਹ ਨੂੰ, ਤੁਸੀਂ ਸਾਨੂੰ ਕਹਿ ਨਹੀਂ ਸਕਦੇ।
ਨਹੀਂ, ਕੋਈ ਗੱਲ ਨਹੀਂ। ਨਾ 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 ਨਾ।
ਸੋ ਧੰਨਵਾਦ ਮੈਂ ਕਰਦਾ ਇਹਨਾਂ ਵੀਰਾਂ ਦਾ ਸੰਗ ਜੀ, ਇਹ ਅੱਜ ਬਜ਼ੁਰਗਾਂ ਨੂੰ ਸਾਡੇ ਕੋਲ ਛੱਡਣ ਆਏ ਆ। ਤੇ ਕੋਈ ਗੱਲ ਨਹੀਂ। ਪੰਜਾਬ ਪ੍ਰਭਾਸ, ਪ੍ਰਭਾਸ ਕਿੱਥੇ ਆ? ਪ੍ਰਭਾਸ, ਹਾਂ, ਉਨਕੇ ਚਾਹ ਬਣਾ। ਤੇ ਆਹ ਸੰਗ ਜੀ ਆਪਣਾ ਅਨਾਥ ਆਸ਼ਰਮ ਆ, ਮੈਂ ਤੁਹਾਨੂੰ ਦਿਖਾਉਂਦਾ ਵਾ ਸਾਰਾ। ਤੇ ਆਹ ਜਿਵੇਂ ਭੈਣਾਂ ਵਾਸਤੇ ਸਾਡੇ ਇੱਥੇ ਹਾਲ ਬਣ ਰਿਹਾ ਵਾ, ਤੇ ਧੰਨਵਾਦ ਕਰਦਾ ਵਾਂ ਮੈਂ ਆਪਣੇ NRI ਵੀਰ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਵਾਸਤੇ ਇੱਥੇ ਭੈਣਾਂ ਵਾਸਤੇ ਆਸ਼ਰਮ ਦਾ ਜਿਹੜਾ ਹਾਲ ਬਣਾ ਰਹੇ ਭੈਣਾਂ ਵਾਸਤੇ। ਹੋਰ ਰੋਸ਼ਨੀ ਕਿੱਦਾਂ? ਮਾਣੀ, how are you? ਕਿਆ I am fine. ਇਹ ਸਾਡੀ ਰੋਸ਼ਨੀ ਆ। ਤੇ ਆਹ ਜਿਹੜਾ ਹਾਲ ਸਾਡਾ ਇੱਥੇ ਭਗਤਾਂ ਵਾਸਤੇ ਬਣ ਰਿਹਾ ਵਾ। ਤੇ ਹੁਣ ਤੁਹਾਨੂੰ ਮੈਂ ਅਗਲੇ ਬੰਨੇ ਦੂਜੇ ਵੀ ਵਿਖਾਉਣਾ ਵਾ ਆਪਣੇ ਜਿਹੜੇ ਇੱਥੇ ਆਸ਼ਰਮ ਦੇ ਵਿੱਚ ਭਗਤ ਰਹਿੰਦੇ ਆ। ਜਿਵੇਂ ਸੰਗਤ ਜੀ ਆਹ ਬੱਚੇ ਸੀਗੇ ਦੋ, ਆਹ ਬੱਚੇ ਤੁਹਾਨੂੰ ਦਿਖਾਉਣ ਲੱਗਿਆ ਦੋ। ਬੱਚੇ ਕਿੱਥੇ ਬੈਠੇ ਆ? ਹੈਂ, ਆਹ ਬੱਚੇ ਆ ਦੋ, ਹੈਂ, ਆਹ ਬੱਚੇ ਆ ਦੋ। ਤੇ ਇਹ ਇਹਨਾਂ ਦੇ ਨਾ ਪਰਿਵਾਰ ਮਿਲ ਗਿਆ ਵਾ। ਤੇ ਚਲੋ ਇਹਨਾਂ ਨੇ ਪਰਿਵਾਰਾਂ ਨੇ ਤੇ ਸਾਨੂੰ ਦੱਸਿਆ ਨਹੀਂ, ਪਰ ਸਾਨੂੰ ਇਹਨਾਂ ਦੀ ਇਨਕੁਆਇਰੀ ਹੋ ਗਈ ਆ, ਸਾਨੂੰ ਇਹਨਾਂ ਦੀ ਪਛਾਣ ਹੋ ਗਈ ਬੱਚੇ ਵੀ ਕੌਣ ਵਾ, ਕਿੱਥੋਂ ਆ। ਸੋ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਪਰਿਵਾਰ ਦੇ ਕੋਲ ਲੈ ਕੇ ਚੱਲੇ ਆ ਇੱਕ ਅੱਧੇ ਦਿਨ ਤਾਈਂ। ਤੇ ਆਹ ਆਪਣੇ ਦੂਜੇ ਭਗਤ ਵਾ, ਤੁਸੀਂ ਦੇਖ ਸਕਦੇ ਜੀ, ਸਾਰਾ ਆਸ਼ਰਮ ਦੇਖ ਸਕਦੇ ਜੇ। ਤੇ ਆਹ ਸਾਡਾ ਜਿਹੜਾ ਗੁੱਜਰਾਂ ਤੋਂ ਛੁਡਵਾਇਆ ਸੀਗਾ, ਦੀਨੇਵਾਲ ਤੋਂ ਛੁਡਵਾਇਆ ਸੀਗਾ, ਇਹਦਾ ਪਰਿਵਾਰ ਨਹੀਂ ਮਿਲਿਆ। ਇਹਦੇ ਨਾਲ ਦੇ ਦਾ ਪਰਿਵਾਰ ਮਿਲ ਗਿਆ ਸੀਗਾ ਉੱਤਰਾਖੰਡ ਦਾ, ਪਰ ਇਹਦਾ ਪਰਿਵਾਰ ਨਹੀਂ ਮਿਲਿਆ। ਇਹਨੂੰ ਆਪਾਂ ਪੁੱਛਦੇ ਹਾਂ ਵੀ ਇਹ ਬਾਬਾ ਕੌਣ ਵਾ ਤੇ ਕੀ ਨਾਮ ਆ। ਬਾਬੇ, ਘਰ ਜਾਣਾ ਹੈ ਆਪਣੇ? क्या नाम है आपका?
संतोष कुमार।
संतोष कुमार। और आपके फादर का नाम?
ये छोटलाल शाह।
है?
छोटेलाल शाह।
ओके। और आपका गांव का नाम क्या है?
गांव में रहते हैं, बेतिया डिस्ट्रिक्ट में।
बेतिया डिस्ट्रिक्ट। गांव का नाम क्या है?
बेतिया डिस्ट्रिक्ट।
और बिटिया तो डिस्ट्रिक्ट है ना, गांव कौन सा है?
अरे डिस्ट्रिक्ट के बगल में है।
बगल में कौन सा गांव है?
बाल्ठा बोला जाता है, बाल्ठा बोला जाता है।
हैं? बल्ठा। और उसके एक मिनट, सत श्री अकाल, सत श्री अकाल। उसके पड़ोस में कौन सा गांव है?
पड़ोस में लौरिया पड़ेगा
लोरिया। और
और बगल में पड़ेगा वही सब गाँव छोटा मोटा।
ओके, आपके पिताजी का नाम क्या है?
वही ना है छुटलाल शाह, छुटलाल शाह,
हैं? आपके पिता का नाम क्या?
छुटलाल शाह।
ओके, दादा का?
दादा का नाम है चिड़िया चलितर शाह।
अच्छा। तो और मैं बताना चाहता हूँ आपका कोई जैसे पूरा नाम क्या है? जैसे हमारा मेरा नाम जगजीत सिंह संधू है, आपका पूरा नाम क्या है? गोत कौन सी लगती है आपकी?
अपने घर भेजता हूँ। फिर गोत कौन सी लगती है आपकी?
गोत नदेसिया कानू।
यादव हो कि कौन से कौन? हाँ।
नदेसिया कानू।
ਅੱਛਾ, ਇਹ ਸੰਗ ਜੀ ਆਪਣਾ ਐਡਰੈਸ ਦੱਸ ਰਿਹਾ ਭਗਤ। ਸੋ ਆਪਾਂ ਇਹਦਾ ਘਰ ਲੱਭਣਾ ਵਾ, ਜਰੂਰ ਸਾਥ ਦਿਓ। ਆ ਸਾਡੇ ਬਜ਼ੁਰਗ ਬਾਪੂ ਆ। ਬਾਪੂ ਜੀ, how are you? ਕੈਸੇ ਰੇ ਬੱਬੂ? ਬਾਪੂ ਕੈਸਾ ਹੈ? ਬਾਪੂ ਕੀ ਹਾਲ ਆ? ਬਾਪੂ
ਹੈ ਨਹੀਂ।
ਹੈ ਨਹੀਂ ਬਾਪੂ। ਰਮੇਸ਼।
ਹਾਂਜੀ।
ਕਿੱਦਾਂ ਫਿਰ?
ਬਸ ਠੀਕ ਆ।
ਇੱਧਰ ਇਹ ਰਮੇਸ਼ ਕਿਆ ਹਿਲਦਾ ਈ?
ਹਾਂਜੀ।
ਉਦਾਂ ਨਹੀਂ ਹਿਲਦਾ, ਉਦਾਂ ਨਹੀਂ ਕਮਾਉਂਦਾ।
ਹਟ ਖੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਨਿੱਕਾ ਜਿਹਾ ਜਵਾਕ ਉਦਾਂ ਨਹੀਂ ਸਾਨੂੰ ਕਮਾਉਂਦਾ। ਕਿੱਦਾਂ ਫਿਰ?
ਬਸ ਠੀਕ ਆ।
ਠੀਕ ਆ।
ਹਾਂ।
ਨਹਾਤਾ ਕਿ ਨਹੀਂ ਹਜੇ?
ਮੂੰਹ ਤੇ
ਮੂੰਹ ਹੱਥ ਧੋਤਾ?
ਨਹੀਂ ਨਹੀਂ, ਉਹ
ਹਾਲੀ ਕਹਿੰਦਾ ਮੂੰਹ ਹੱਥ ਧੋਤਾ ਨਹੀਂ। ਨਵਾਉਣਾ ਤੈਨੂੰ, ਤੈਨੂੰ ਠੰਡੇ ਪਾਣੀ ਨਾਲ ਨਵਾਉਣਾ। ਰਾਠੀ ਕੇ ਸਾਹਿਬ, ਰਾਠੀ ਕੇ ਸਾਹਿਬ, ਰਾਠੀ ਕੇ ਸਾਹਿਬ, ਪੰਜਾਬ ਨੂੰ ਜਾ ਕੇ ਮਿਲਣੀ ਉੱਥੇ। ਠੀਕ ਆ, ਅੱਡੇ ਵਾਲਿਆਂ ਦਾ ਮੁੰਡਾ ਪੰਜਾਬ ਮੋਟਾ ਜਿਹਾ ਹੀ।
ਮੋਟਾ।
ਆਹੋ, ਮੇਰੀ ਗੱਲ ਸੁਣ, ਹੋਰ ਕਿੱਦਾਂ ਫਿਰ?
ਹਾਂ।
ਨਹਾ ਲਈਏ ਮੈਂ ਨਹਾ ਲਈਏ?
ਹੈਂ? ਨਹਾ ਲਓ।
ਹੈਂ?
ਨਹਾ ਲਓ।
ਮੈਂ ਤਾਂ ਆਪ ਨਹਾਉਣਾ।
ਚੰਗਾ।
ਹੈਂ?
ਚੰਗਾ।
ਕਿੱਦਾਂ ਫਿਰ?
ਬਸ ਠੀਕ ਆ।
ਫੋਨ ਆਉਣ ਡਿਆ ਲੱਗਦਾ ਕੋਈ।
Okay, bye bye.
ਸੋ ਸੰਗਤ ਜੀ, ਆ ਆਪਣੇ ਭਗਤ ਵਾ, ਤੁਸੀਂ ਦੇਖ ਸਕਦੇ ਸਾਰੇ।
ਚੰਗਾ ਜੀ, ਓਕੇ।
ਇਹ ਸਾਡਾ ਬਾਪੂ ਆ।
ਨਹੀਂ ਆਵੇ।
ਅੱਛਾ ਅੱਛਾ, ਬਾਪੂ, ਸੌਰੀ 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 ਸੌਰੀ, ਇਹ ਸਾਡਾ ਰਮੇਸ਼ ਆ ਤੇ ਆ ਸਾਡਾ
ਬਾਪੂ ਜੀ
ਵਾਹਿਗੁਰੂ ਜੀ ਕਾ।
ਬਜ਼ੁਰਗ ਬਾਬਾ ਵਾ। ਅਸੀਂ ਇਹਨਾਂ ਨੂੰ ਅੰਮ੍ਰਿਤਸਰੋਂ ਜਿਹੜਾ ਵਾ ਟੋਲ ਪਲਾਜ਼ਾ ਵਾ,
ਦੇਖੀ ਹੈਗਾ ਅੰਦਰ ਕੋਈ? ਹੈ ਹੈਗਾ ਕੋਈ?
ਉੱਥੋਂ ਲੈ ਕੇ ਆਂਦਾ ਸੀਗਾ ਬਾਬਾ ਜੀ ਨੂੰ। ਤੇ ਤੁਸੀਂ ਵੀਡੀਓ 'ਚ ਵੇਖ ਵੇਖ ਸਕਦੇ ਜੇ ਵੀ ਕਿੱਡੀਆਂ ਲੰਮੀਆਂ ਇਹਨਾਂ ਦੀਆਂ ਜੜਾਵਾਂ ਸੀਗੀਆਂ ਤੇ ਹੁਣ ਬਾਬਾ ਸਾਡਾ ਵੇਖੋ ਕਿੱਡੀ ਚੜ੍ਹਦੀ ਕਲਾ ਵਾਲਾ।
ਬਾਪੂ ਜੀ ਆਇਓ ਬਾਹਰ ਮਾੜਾ ਜਿਹਾ।
ਹੋਰ ਬਾਬਾ ਜੀ, ਠੀਕ ਠਾਕ ਜੇ?
ਵਾਹਿਗੁਰੂ
ਮੇਰਾ ਵਾਹਿਗੁਰੂ ਦੀਆਂ। ਤੇ ਕਿਹੜਾ ਪਿੰਡ ਸੀ ਤੁਹਾਡਾ?
ਵਾਹਿਗੁਰੂ। ਬਾਪੂ ਜੀ ਏਦਾਂ ਬੈਠੇ ਝੁੱਗੀ 'ਚ
ਤਲਵੰਡੀ।
ਤਲਵੰਡੀ।
ਬੈਠੇ ਜੀ?
ਤੇ ਤਲਵੰਡੀ ਪੂਰਾ ਪੂਰਾ ਨਾਂ ਕੀ ਤਲਵੰਡੀ ਦਾ?
ਆਇਓ ਬਾਹਰ ਆਇਓ ਮਾੜਾ ਜਿਹਾ।
ਤਲਵੰਡੀ ਡੋਗਰਾ।
ਤਲਵੰਡੀ ਡੋਗਰਾ, ਅੰਮ੍ਰਿਤਸਰ ਦੇ ਕੋਲ, ਮਾਨਾ ਦੇ
ਮਾਨਾ ਵਾਲਾ ਅੱਡਾ।
ਕਿੱਦਾਂ ਬੈਠੇ ਝੁੱਗੀ 'ਚ ਏਦਾਂ?
ਕੋਲ ਹੀ ਬਾਬਾ ਦਾ ਪਿੰਡ ਸੀਗਾ।
ਹੈਂ, ਇੱਥੇ ਰਹਿੰਦੇ ਜੀ?
ਤੇ ਓਏ ਬਾਬਾ ਜੀ ਨੂੰ ਅਸੀਂ ਲੈ ਕੇ ਆਂਦਾ ਸੀਗਾ ਖਡੂਰ ਸਾਹਿਬ ਤੋਂ। ਆਹ ਸਾਰੇ ਸਾਡੇ ਸੰਗਤ ਜੀ ਭਗਤ ਵਾ, ਠੀਕ ਹੈ ਜੀ। ਤੇ ਆਹ ਜਿਹੜਾ ਵੀਰ ਵਾ, ਇਹਨੂੰ ਵੀ ਹਜੇ ਇਹਦੇ ਪਿੰਡ ਲੈ ਕੇ ਜਾਣਾ ਥੋੜੀ ਜਿਹੀ।
ਬਾਬਾ ਜੀ, ਮੇਰੀ ਮਿਹਨਤ ਆ, ਮੈਂ ਤਾਂ ਦੂਜੀ ਲੋਹੜੀ ਆ ਗਈ ਇੱਥੇ ਹੀ।
ਹਾਂ ਹਾਂ, ਕਿੱਥੇ ਛੱਡ ਗਿਆ ਵਾਂ?
ਮੈਨੂੰ ਛੱਡੋ। ਮੇਰਾ ਨੂਰਪੁਰ ਪਿੰਡ ਵਾ, ਮੈਂ ਉੱਥੇ।
ਨੂਰਪੁਰ ਬੇਦੀ। ਛੱਡ ਆਉਣਾ, ਛੱਡ ਆਉਣਾ।
ਨੂਰਪੁਰ ਬੇਦੀ ਨਹੀਂ, ਨੂਰਪੁਰ ਚੱਠਾ, ਨਕੋਦਰ ਲਾਗੇ।
ਹਾਂ, ਨੂਰਪੁਰ ਚੱਠਾ ਲੈ ਕੇ ਆਉਣਾ, ਛੱਡ ਆਉਣਾ, ਛੱਡ ਆਉਣਾ, ਛੱਡ ਆਉਣਾ, ਛੱਡ ਆਉਣਾ।
ਨਕੋਦਰ ਲਾਗੇ, ਨਕੋਦਰ ਲਾਗੇ ਆ।
ਤੇਰੀਆਂ ਹੁਣ ਹੱਡੀਆਂ ਹੀ ਜਾਣਗੀਆਂ, ਤੇਰੀਆਂ ਹੱਡੀਆਂ ਹੀ ਜਾਣਗੀਆਂ ਬਾਬਾ, ਤੂੰ ਨਹੀਂ ਜਾਂਦਾ ਹੁਣ।
ਮੇਰੀ ਗੱਲ ਸੁਣੋ।
ਤੇਰੀਆਂ ਗੋਇੰਦਵਾਲ ਸਾਹਿਬ ਹੱਡੀਆਂ ਹੀ ਜਾਣਗੀਆਂ।
ਬੋਲਦੇ ਨੇ, ਬੋਲਦੇ ਨੇ।
ਹੈਂ? ਹਾਂ, ਕੋਈ ਗੱਲ ਨਹੀਂ, ਛੱਡ ਆਉਂਦੇ ਤੈਨੂੰ, ਛੱਡ ਆਉਂਦੇ।
ਮੈਂ ਤੁਹਾਡੀ ਸੇਵਾ ਵੀ ਕਰਦਾ।
ਹੈਂ ਐ ਵੇ ਕਾਲਾ ਕਿੱਡਾ ਚੱਲਦੇ ਅੱਜ ਉੱਥੇ ਚੂੜੇ ਵਾਲੀ ਬੈਠੀ ਤੇਰੀ।
भैया मेरे को छोड़।
ਛੱਡ ਆਉਣਾ ਪੁੱਤ, ਛੱਡ ਆਉਣਾ। ਆਹ ਸੰਗ ਜੀ, ਇਹ ਭਗਤ ਵਾ ਆ ਜਿਹਦੀ ਭੈਣ ਨੂੰ ਆਪਾਂ ਲੈ ਕੇ ਆਂਦਾ ਸੀਗਾ ਛਡਾ ਕੇ ਤਰਨ ਤਾਰਨ ਨੂੰ। ਜੀ ਵੇਖੋ ਕਿੱਦਾਂ ਬਾਥਰੂਮ ਲੈਟਰਿਨ ਮੇਰੇ ਹਿਸਾਬ ਨਾਲ ਵਿੱਚ ਹੀ ਹੋਇਆ ਪਿਆ ਸਭ ਕੁਛ ਇਹਦੇ।
ਵਾਹਿਗੁਰੂ।
ਆਹ ਨੰਬਰ ਇਹਨਾਂ ਦਾ।
ਅੱਛਾ।
ਜਾਂ ਤੇ ਤੁਸੀਂ ਮੈਨੂੰ ਆਪਣਾ ਨੰਬਰ ਦਿਓ, ਫਿਰ ਮੈਂ ਸ਼ਾਮ ਨੂੰ ਆਇਆ ਤੁਹਾਨੂੰ ਫੋਨ ਕਰੂੰ ਨਾਲ ਹੀ ਭਾਜੀ।
ਹਾਂ ਭਾਜੀ, ਪਰ ਆਹ ਕੋਈ ਚੰਗੀ ਗੱਲ ਨਹੀਂ ਆ। ਵਿਚਾਰੀ ਨੇ ਵੇਖੋ ਕੀ ਹਾਲਾਤ ਬਣੇ ਪਏ ਆ। 2 ਸਾਲ ਤੋਂ ਭੈਣ ਨੂੰ ਲੌਕ ਦੇ ਵਿੱਚ ਰੱਖਿਆ ਵਾ ਤੇ ਪਿਛਲੇ 2 ਮਹੀਨੇ ਹੋ ਗਏ ਤੁਹਾਨੂੰ ਇੱਕ ਦਿਨ, ਤੁਸੀਂ ਕਹਿੰਦੇ ਰੋਜ਼ ਆਉਂਦੇ ਜੇ, 2 ਮਹੀਨੇ ਹੋ ਗਏ ਤੁਸੀਂ ਇੱਕ ਦਿਨ ਨਹੀਂ ਵੜੇ ਇੱਥੇ। ਹਾਂ, ਖੁੱਲ ਗਿਆ, ਖੋਲੋ। ਹਾਂਜੀ, ਖੁੱਲ ਗਿਆ।
ਰੋਟੀ ਉਹ ਉਹਨਾਂ ਦੇ ਲਾਈ ਆ, ਆਏ ਦੇ ਭਾਂਡੇ ਇੱਥੇ ਅੰਦਰੋਂ ਪਵਾ ਲੈਂਦੀ ਆ ਆਵੇ।
ਹਾਂ, ਇੰਨਾ ਭਾਂਡੇ ਪਾਉਂਦੀ ਹੈ ਨਾ, ਏਦਾਂ ਹੀ ਪਵਾ ਲੈਂਦੀ ਨਹੀਂ ਹੈ ਨਾ।
ਆਹ ਦੇਖੋ ਇਧਰ ਹਾਲ।
ਬਾਬੇ ਨੇ ਵਿਚਾਰੇ ਨੇ ਡੀ ਫਾਰਮੇਸੀ ਕੀਤੀ ਸੀਗੀ। ਤੇ ਆਹ ਵੇਖੋ ਸਾਰੇ ਸਾਡੇ ਭਗਤ ਨਹਾ ਨੂੰ ਕੇ ਧੁੱਪੇ ਬੈਠੇ ਆ। ਤੇ ਆਹ ਸਾਡਾ ਕਾਲੂ ਆ।
ਮੂੰਗਫਲੀਆਂ ਲਿਆਉਣੀਆਂ ਚਾਚਾ, ਮੂੰਗਫਲੀਆਂ।
ਹੈਂ, ਮੂੰਗਫਲੀ ਆਏ ਉਧਰ ਭੈਣ ਦੇ ਗਈ ਨਾ ਮੂੰਗਫਲੀ।
ਲੜੰਬਾ ਗਮਾ ਕੇ ਦੇ ਦੇ, ਲੜੰਬਾ ਗਮਾ ਲੈ।
ਅੱਛਾ, ਹੱਥ ਮਿਲਾ, ਹੱਥ ਮਿਲਾ, ਹੱਥ ਮਿਲਾ। ਯਾਰੀਆਂ ਫਿਰ ਆਪਣੀਆਂ ਪੱਕੀਆਂ।
ਹਾਂ।
ਇਹ ਆ ਮੇਰਾ ਪੱਕਾ ਯਾਰ। ਕੀ ਨਾਂ ਤੇਰਾ?
ਕਾਲੂ ਆ।
ਕਾਲੂ। ਕਾਲੂ, ਕਾਲੂ ਕਿੱਦਾਂ ਕਾਲੂ?
ਹਾਂ, ਮੂੰਗਫਲੀ ਲੈ ਦੀ ਕਿ ਮੂੰਗਫਲੀ ਲੈ, ਮੂੰਗਫਲੀ ਲੈ ਦੀ।
ਮੂੰਗਫਲੀ ਲਿਆ ਦੇਣਾ, ਮੂੰਗਫਲੀ ਲਿਆ ਦੇਣਾ ਭਗਤਾ। ਤੇ ਆਹ ਵੀਰ ਸਿੰਘ ਜੀ ਆ ਭਗਤ ਵਾ, ਜਿਹਨੂੰ ਅਸੀਂ ਰਮਦਾਸ ਤੋਂ ਲੈ ਕੇ ਆਂਦਾ ਸੀਗਾ, ਬਾਬਾ ਬੁੱਢਾ ਸਾਹਿਬ ਸਮਾਧ ਤੋਂ। ਤੇ ਇਹ ਭਗਤ ਨੂੰ ਇਹਦੇ ਹਜੇ ਘਰੇ ਅਸੀਂ ਲੈ ਕੇ ਨਹੀਂ ਗਏ, ਥੋੜ੍ਹੇ ਜਿਹੇ ਬਿਜੀ ਹੁੰਦਾ ਕਰਕੇ। ਹੁਣ ਇਹਦਾ ਪਰਿਵਾਰ ਜਿਹੜਾ ਪਿੰਡ ਸਾਨੂੰ ਪਤਾ ਲੱਗਾ, ਇਹਨੂੰ ਲੈ ਕੇ ਚੱਲਾਂਗੇ। ਤੇ ਸਿੰਘ ਜੀ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਵਾਸਤੇ ਸਾਨੂੰ ਨਾ ਹੁਣ ਲੋੜ ਵਾ ਇੱਥੇ ਆਟੇ ਦੀ ਲੋੜ ਵਾ, ਆਟੇ ਦੀ ਜਾਂ ਕਣਕ ਦੀ ਲੋੜ ਵਾ, ਕਿਉਂਕਿ ਇੱਥੇ ਸਾਡਾ ਮਹੀਨੇ ਦਾ 1 ਟਨ ਆਟਾ ਲੱਗ ਜਾਂਦਾ ਵਾ। ਸੋ ਬੜਾ ਹੀ ਔਖਾ ਹੁਣ ਗੁਜ਼ਾਰਾ ਹੋ ਰਿਹਾ ਕਿਉਂਕਿ ਆਟਾ ਖਤਮ ਹੋ ਗਿਆ ਸਾਡੇ ਕੋਲ। ਤੇ ਸੋ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਤੁਹਾਡੇ 10-10 ਰੁਪਈਏ ਨਾਲ, 100-100 ਰੁਪਈਏ ਨਾਲ ਤਾਂ ਜਾਣਾ ਕੁਝ ਨਹੀਂ ਆ, ਪਰ ਇਹਨਾਂ ਵਾ ਕਿ ਇਹਨਾਂ ਦੇ ਮੂੰਹ ਦੇ ਵਿੱਚ, ਭਗਤਾਂ ਦੇ ਮੂੰਹ ਵਿੱਚ ਰੋਟੀ ਪੈ ਜਾਊਗੀ। ਸੋ ਇੰਨੀਆਂ ਕੁ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਤੇ ਆਹ ਸਾਡੇ ਭਗਤ ਵਾ, ਇਹਨਾਂ ਦੇ ਮੂੰਹ ਦੇ ਵਿੱਚ ਰੋਟੀ ਪੈਣੀ ਆ। ਇਹ ਆ ਸਾਡਾ ਮੰਗਲ। ਮੈਂ ਤੁਹਾਨੂੰ ਵੀਡੀਓ 'ਚ ਵਿਖਾਉਂਦਾ ਹੁੰਦਾ ਤੁਹਾਨੂੰ।
ਬਾਬਾ ਜੀ, ਬਾਬਾ ਜੀ, ਨਹੀਂ ਵਾਹਿਗੁਰੂ ਖਾਤੇ, ਵਾਹਿਗੁਰੂ ਫਤਿਹ।
ਹਾਂ ਹਾਂ,
ਹੁਣ ਚਾਹ ਪੀਣ ਨੂੰ ਨਹੀਂ ਜੀ ਕਰਦਾ, ਘਰੇ ਛੱਡਾ ਤੁਹਾਨੂੰ ਕਣਕ ਵੀ ਦੇ ਦੂੰਗਾ।
ਕਣਕ ਵੀ ਦੇ ਦੇਗਾ?
ਹਾਂ ਹਾਂ, ਦੋ ਬੋਰੇ ਪੱਟ।
ਕਿੰਨੀ ਕਣਕ ਦੇਗਾ? ਕਿੰਨੀ ਦੇ? 2 ਬੋਰੇ ਭਰ ਕੇ,
ਹਾਂ, ਨਹੀਂ ਤੇ ਚਾਰ ਪੱਟ ਦੇ ਦੂੰ।
4 ਭਰ ਕੇ। ਤੇ ਜੇ ਨਾ ਦਿੱਤੇ ਤਾਂ?
ਹਾਂ, ਦੇ ਲਊਂਗਾ ਹੁਣ।
ਤੇ ਜੇ ਨਾ ਦਿੱਤੇ ਤੇ ਤੂੰ ਆਖਿਆ ਵੀ ਨਹੀਂ ਦੇਣੇ, ਤੇ ਫੇਰ ਕੀ ਕਰਾਂਗੇ ਅਸੀਂ? ਦੱਸ।
ਹੁਣ ਬੱਕਰੀ ਦਾ ਦੁੱਧ ਪੀਣ ਜੀ ਕਰਦਾ ਹੁਣ।
ਹੈਂ?
ਹੁਣ ਬੱਕਰੀ ਦਾ ਦੁੱਧ ਪੀਣ ਜੀ ਕਰਦਾ, ਚਾਹ ਪੀਣ।
ਅੱਛਾ, ਬੱਕਰੀ ਦਾ ਦੁੱਧ ਪੀਣਾ ਵਾ?
ਹੁਣ ਚਾਹ ਪੀਣ ਨਹੀਂ ਜੀ ਕਰਦਾ।
ਆਏ, ਇਹਨਾਂ ਦੇ ਘਰੇ ਬੱਕਰੀਆਂ ਜੀ ਨਾ ਸੰਗਤ ਜੀ, ਤੇ ਕਹਿੰਦਾ ਬੱਕਰੀ ਦਾ ਦੁੱਧ ਪੀਣ ਨੂੰ ਜੀ ਕਰਦਾ ਵਾ।
ਹਾਂ ਹਾਂ, ਚਾਹ ਪੀਣ ਨਹੀਂ ਜੀ ਕਰਦਾ ਹੁਣ।
ਕੋਈ ਗੱਲ ਨੀ, ਬੱਕਰੀ ਦਾ ਦੁੱਧ ਆਪਾਂ ਇੱਥੋਂ ਹੀ ਲੈਵਾਂਗੇ, ਇੱਥੇ ਲੈ ਆਉਂਦੇ ਬੱਕਰੀ ਦਾ ਦੁੱਧ।
ਹਾਂ, ਨਹੀਂ ਤੇ ਮੇਰੀ ਮਾਂ ਨੂੰ ਫੋਨ ਲਾ ਤੇ ਗੱਲ ਕਰਾਂ, ਉਹਨੂੰ ਕਹਾਂ ਇੱਕ ਬੱਕਰੀ ਲਾ ਦੇ ਇੱਥੇ ਇੱਕ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਸਿੰਘ ਜੀ। ਇਹ ਬੱਚੇ ਨੂੰ ਆਪਾਂ ਡੋਕ ਪਿੰਡੋਂ ਲੈ ਕੇ ਆਂਦਾ ਸੀਗਾ ਤੇ ਇਹਨੂੰ ਘਰੇ ਸੰਗਲ ਮਾਰਿਆ ਸੀਗਾ। ਆਹ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾ ਰਿਹਾ ਵਾਂ ਵੀ ਕਿੱਦਾਂ ਇਹ ਸੰਗਲ ਇਹਨੂੰ ਮਾਰਿਆ ਸੀ, ਕਿਉਂਕਿ ਮਾਂ ਪਿਓ ਮਜਬੂਰ ਸੀਗਾ, ਇਹ ਡਿਸਟਰਬ ਸੀਗਾ ਦਿਮਾਗੀ ਥੋੜ੍ਹਾ ਜਿਹਾ ਬੱਚਿਆਂ ਵਾਲਾ ਹਾਲ ਇਹਦਾ। ਤੇ ਜਿਹੜੀ ਮਾਂ ਵਾ ਇਹਦੀ ਤੇ ਉਹ ਹੈਂਡੀਕੈਪ ਸੀ। ਇੱਧਰ ਰੱਖਿਓ, ਇੱਧਰ ਰੱਖਿਓ। ਇਹ ਬੱਲੇ, ਕਿੱਦਾਂ ਫਿਰ?
ਹਾਂਜੀ, ਵਧੀਆ ਜੀ। ਹੋਰ ਇਹ ਮੇਰਾ ਨਾਂ ਸਰਬਜੀਤ ਚੀਮਾ।
ਕੀ ਨਾਂ ਤੇਰਾ? ਸਰਬਜੀਤ ਚੀਮਾ। ਐ ਉਹ ਤਾਂ ਗਾਇਕ ਹੈਂ।
ਚੀਮਾ ਤੇ ਤੂੰ ਆਪ ਰੱਖਿਆ ਪਲਕ ਪਰੀ ਪਰੀ ਆਪ ਰੱਖਿਆ ਨਾ।
ਹਾਂ, ਹੋਰ ਫਿਰ ਨਵੀਆਂ ਤਾਜ਼ੀਆਂ?
ਹੂੰ। ਨਵੀਆਂ ਤਾਜ਼ੀਆਂ ਕੀ, ਜਿੱਥੇ ਤੇ ਮੇਰੇ ਹਸਬੈਂਡ ਰੱਖਿਆ ਤੇ ਉੱਥੇ ਹਸਬੈਂਡ ਮੇਰਾ ਰੋਜ਼ ਯਾਦ ਕਰਦਾ।
ਹੈਂ? ਕਿੱਦਾਂ ਕਿੱਦਾਂ?
ਕਹਿੰਦੇ ਕਿਸੇ ਨੂੰ ਭੇਜੋ, ਠੀਕ ਨਹੀਂ ਹੈਗੀ, ਛੱਡ ਕੇ
ਕਿੱਥੇ? ਅੱਛਾ,
ਬਾਬਾ ਜੀ ਗੱਲ।
ਜਾਓ, ਕਿਉਂਕਿ ਜੀਜੂ ਮੇਰੇ ਬੜੇ ਬਿਮਾਰ ਆ।
ਚੱਲ ਤੂੰ ਛੱਡ ਆਉਂਦੇ, ਛੱਡ ਆਉਂਦੇ, ਛੱਡ ਆਉਂਦੇ। ਤੇ ਸਿੰਘ ਜੀ, ਆਹ ਬੱਚਿਆਂ ਨੂੰ ਆਪਾਂ ਲੈ ਕੇ ਆਂਦਾ ਸੀਗਾ ਪਿੰਡ ਰਸੂਲਪੁਰ ਤੋਂ, ਇਹ ਦੋਵੇਂ ਭਰਾ ਸੀਗੇ, ਠੀਕ ਹੈ ਜੀ। ਤੇ ਆਹ ਦੇਖੋ ਦੂਜਾ ਭਰਾ, ਇਹਦੇ ਹੱਥਾਂ 'ਤੇ ਕਾਫੀ ਜ਼ਖਮ ਜਿਹੇ ਹੋ ਗਏ ਸੀ, ਹੁਣ ਅੱਗੇ ਨਾਲੋਂ ਠੀਕ ਆ। ਤੇ ਇਹ ਦੋਵਾਂ ਭਰਾਵਾਂ ਨੂੰ ਅਸੀਂ ਲੈ ਕੇ ਆਏ ਸੀਗੇ। ਤੇ ਹੋਰ ਕਿੱਦਾਂ ਫਿਰ? ਠੀਕ ਆ, ਠੀਕ ਆ। ਚੱਲ ਜੱਫੀ ਪਾ। ਨਾਂ ਕੀ ਤੇਰਾ?
ਕਾਕੇ।
ਕਾਕਾ।
ਹਾਂ।
ਕਿਹੜਾ ਪਿੰਡ ਆ?
ਕਾਈ।
ਹੈਂ?
ਕਾਈ।
ਇਹ ਸਿੰਘ ਜੀ ਤਾਂ ਨਹੀਂ ਮੈਨੂੰ ਯਾਦ ਹੁਣ ਮੈਂ ਕਿੱਥੋਂ ਲੈ ਕੇ ਆਂਦਾ ਸੀਗਾ ਇਹਨੂੰ। ਤੇ ਆਹ ਸਾਡਾ ਕਾਲੂ ਆ, ਜਿਹਨੂੰ ਅਸੀਂ ਛਡਵਾ ਕੇ ਲਿਆਂਦਾ ਸੀਗਾ। ਪਿੰਡ ਸੀਗਾ ਖੇੜੀ, ਪਿੰਡ ਸੀਗਾ ਚਮਕੌਰ ਸਾਹਿਬ ਦੇ ਕੋਲ, ਉੱਥੋਂ ਇਹਨੂੰ ਛੁਡਵਾ ਕੇ ਲਿਆਂਦਾ ਸੀ। ਆਹ ਸਾਡਾ ਬਜ਼ੁਰਗ। ਹੋਰ ਬਾਬੇ ਠੀਕ ਠਾਕ ਜੀ?
ਬਾਬਾ ਜੀ, ਇੱਦਾਂ ਕਰੋ, ਮੈਂ ਨਾ ਉਹ ਦਵਾਈ ਪਰਸੋਂ ਨਾ ਦੇ ਕੇ ਗਿਆ ਸੀ ਪ੍ਰਕਾਸ਼।
ਹਾਂ, ਦੱਸੋ। ਹੈਂ? ਆਹੋ।
ਉਹ ਦਵਾਈ ਕੀਤਾ ਬਾਬੇ ਕੋਲ, ਨਿਹੰਗ ਕੋਲ।
ਹਾਂ,
ਉਹ ਦਵਾਈ ਮੈਂ ਰਾਤੀ ਪੁੱਛਿਆ ਜਾਂਦਾ ਵੀ ਉਹ ਕੋਈ ਚੁੱਕ ਕੇ ਲੈ ਗਿਆ।
ਕੋਈ ਗੱਲ ਨਹੀਂ, ਮੈਂ ਕਢਾ ਦਿੰਦਾ, ਕਢਵਾ ਦੇਣਾ, ਕਢਵਾ ਦੇਣਾ,
ਤੇ ਉਹਨੇ ਇੱਦਾਂ ਕਰੋ, ਕਢਾ ਦੇਣਾ ਮੈਨੂੰ ਤਾਂ ਆਪ ਦਵਾਈ ਤੇ ਮੈਨੂੰ ਕੱਲ੍ਹ ਦੀ ਦਵਾਈ ਨਹੀਂ ਲੱਭੀ ਮਿਲੀ।
ਕੋਈ ਨਹੀਂ, ਕਢਵਾ ਦੇਣਾ। ਤੇ ਮੈਂ ਕਢਵਾ ਦੇਣਾ ਬਾਬਾ ਆਕਾਸ਼ ਵਾਲੇ ਦੇ।
ਅੱਜ ਜ਼ਰੂਰੀ ਮੈਨੂੰ।
ਆਹ ਸਿੰਘ ਜੀ ਸਾਡੀ ਮਾਂ ਸੀਗੀ, ਜਿਹਦੀ ਮੈਂ ਵੀਡੀਓ ਤੁਹਾਨੂੰ ਪਾਈ ਸੀ ਵੀ ਜਿਹਦਾ ਪੁੱਤ ਹੀ ਇਹਨੂੰ ਨਸ਼ੇ ਦੀ ਖਾਤਰ ਢਾਬੇ 'ਤੇ ਵੇਚ ਗਿਆ ਸੀਗਾ।